ਮਨਜੀਤ, ਡਈ ਆ ਸਿਰ ਵਾਹੁਣ?
ਹਾਂਜੀ ਮੰਮੀ, ਹੋ ਗਈ ਮੈਂ ਤਿਆਰ। ਤੁਸੀਂ ਕਰਤਾ ਫੋਨ ਮਾਮੇ ਨੂੰ?
ਆ ਇੱਕ ਵਾਰੀ ਤੇ ਕੀਤਾ ਸੀ, ਹੁਣ ਮੈਂ ਓਦਾਂ ਕਰ ਦਿੰਨੀ ਆ। ਕੁੜੀ ਤਿਆਰ ਹੋ ਗਈ, ਉਹਨੇ ਤੇ ਝੱਟ ਆ ਜਾਣਾ, ਉਹਨੇ ਕਿਹੜਾ ਇੰਨਾ ਟਾਈਮ ਲਾਉਣਾ ਵਾ।
ਅੱਛਾ ਠੀਕ ਆ, ਚਲੋ ਕਰ ਦਿਓ ਫਿਰ।
ਆਹੋ।
ਰੋਟੀ ਮੈਂ ਖਾਣੀ ਆ, ਰੋਟੀ ਖਾ ਕੇ ਤੇ ਬਸ ਮੈਂ ਤਿਆਰ ਹੀ ਆ, ਕੱਪੜੇ ਪਾਉਣੇ ਆ।
ਆਹੋ, ਤੇ ਕੱਪੜੇ ਪਾ ਲਾ, ਨਾਲੇ ਇਹ ਆ ਮੈਂ ਹਾਂ ਰੋਜ਼ ਦਾ ਸਾੜਾ ਵਾ, ਤੇ ਚੱਲ ਦੋ ਚਾਰ ਦਿਨ ਸੌਖੇ ਤੇ ਕੱਢ ਆਏਂਗੀ ਉੱਥੇ, ਤੇ ਦੋ ਤਿੰਨ ਸੂਟ ਲੈ ਲਈ ਨਾਲ।
ਕੋਈ ਨਹੀਂ, ਮੈਂ ਰਹਿ ਆਉਣਾ। ਤੁਸੀਂ ਕਰਦੇ, ਤੁਸੀਂ ਨਾ ਬੋਲਿਓ ਬੋਲਿਓ ਇਹਦੇ ਨਾਲ ਮੰਮੀ।
ਨਹੀਂ, ਮੈਂ ਕਿਹੜੀ ਗੱਲੋਂ ਬੋਲਣਾ ਵਾ? ਬੋਲਣ ਦੀ ਕੀ ਲੋੜ ਵਾ?
ਆ ਗਈ ਫੇਰ।
ਨਹੀਂ ਮੰਮੀ, ਮੈਨੂੰ ਕਾਹਦਾ ਸਾੜਾ ਵਾ, ਦੱਸੋ ਨਾ।
ਤੇ ਸਾੜਾ ਹੀ ਆ, ਹੋਰ ਕੀ ਆ? 24 ਘੰਟੇ ਤਾਂ ਸੜਦੀ ਰਹਿੰਦੀ, ਕੁੜੀ ਆਹ ਕਰਦੀ, ਕੁੜੀ ਉਹ ਕਰਦੀ। ਮੈਂ ਕਿਹਾ ਚਾਰ ਦਿਨ ਨਾਨਕੇ ਰਹਿ ਆ, ਸੁੱਖ ਦੇ ਤੇਰੇ ਕੱਟ ਆਏਂਗੇ।
ਹਾਂ, ਹੁਣ ਤਾਂ ਤੁਸੀਂ ਸੁਣ ਲਿਆ ਹੋਣਾ ਨਾ ਮਾਵਾਂ ਧੀਆਂ ਨੇ ਵੀ ਮੈਂ ਪੇਕੇ ਜਾਣ ਦੀ ਗੱਲ ਕਰਨ ਡਈ। ਜਦੋਂ ਮੰਮੀ ਮੈਂ ਪੇਕੇ ਜਾਣ ਦਾ ਨਾਂ ਲਵਾਂ, ਉਦੋਂ ਵਿੱਚ ਕੋਈ ਨਾ ਕੋਈ ਅੜਿੱਕਾ ਡਾਹੁਣਾ ਹੁੰਦਾ ਤੁਸੀਂ।
ਮੇਰੀ ਗੱਲ ਸੁਣ, ਉਹਦੇ ਤੇ ਮਾਮੇ ਨੇ ਆਣ ਕੇ ਲੈ ਜਾਣਾ, ਤੇਰਾ ਕੋਈ ਭਰਾ ਭਰਜਾਈ ਆਊ ਤੈਨੂੰ ਲੈਣ ਵਾਸਤੇ, ਵਾਧੂ ਦਾ ਖਰਚਾ ਹੀ ਹੋਣਾ ਵਾ।
ਕਾਹਦਾ ਮੇਰੇ ਵਾਧੂ ਦਾ ਖਰਚਾ ਹੋਣਾ? ਮੈਂ ਉਹਨਾਂ ਨੂੰ ਕਹਿ ਦੂੰਗੀ ਬਾਹਰ ਖਲੋ ਜਾ ਤੇ ਬਾਹਰ ਗੇਟ ਦੇ ਬਾਹਰ ਹੀ ਮੈਂ ਚੱਲ ਜਾਊਂਗੀ।
ਅੱਛਾ, ਬਾਹਰ ਖਲੋ ਜੋ, ਤੇਰਾ ਜਾਣਾ ਜ਼ਰੂਰੀ ਆ?
ਕਿਉਂਕਿ ਉਹਦਾ ਜਾਣਾ ਜ਼ਿਆਦਾ ਜ਼ਰੂਰੀ ਹੈ।
ਤੇ ਉਹ ਵਿਹਲੀ ਆ, ਹੁਣ ਛੁੱਟੀਆਂ ਪਈਆਂ ਵਾ ਤੇ ਵਿਹਲੀ ਆ, ਤੇ ਰਹੂਗੀ 10 ਦਿਨ ਤੇ ਕੀ ਹੋਣ ਲੱਗਾ ਉਹਨੂੰ?
ਤੇ ਮੰਮੀ, ਮੇਰਾ ਵੀ ਸਾਉਣ ਦਾ ਮਹੀਨਾ, ਮੈਂ ਤੇ ਸਾਉਣ ਕੱਟਣ ਨਹੀਂ ਗਈ, ਤੇ ਜੇ ਮੈਂ ਵੀ 4 ਦਿਨ ਰਹੂੰਗੀ ਤਾਂ ਉੱਥੇ ਕੀ ਹੋ ਜਾਣਾ ਵਾ?
ਹੁਣ ਕੌਣ ਸਾਉਣ ਕੱਟਣ ਜਾਂਦਾ ਵਾ? ਕੋਈ ਜਾਂਦਾ ਸਾਉਣ ਕੱਟਣ? ਸਾਉਣ ਕੱਟਣ ਜਾਣਾ ਹੁੰਦਾ ਨਾ, ਜਿੱਦਣ ਸਾਉਣ ਚੜਿਆ ਸੀ ਨਾ, ਉਦਣ ਤੇਰੇ ਪੇਕੇ ਲੈਣ ਆਉਂਦੇ, ਫੇਰ ਮੈਂ ਘੱਲ ਵੀ ਦਿੰਦੀ।
ਹਾਂ, ਅੜਿੱਕਾ ਤਾਂ ਤੁਸੀਂ ਪਹਿਲਾਂ ਜਿੱਦਾਂ ਹੁਣ ਡਾਹ ਲਿਆ, ਏਦਾਂ ਉਦੋਂ ਤੁਸੀਂ ਡਾਹ ਲੈਣਾ ਸੀ।
ਅਡਾ ਨਹੀਂ ਲੈਣਾ, ਉਹਨਾਂ ਦਾ ਫਰਜ਼ ਹੀ, ਉਹਨਾਂ ਫਰਜ਼ ਕਿਉਂ ਨਹੀਂ ਪੂਰਾ ਕੀਤਾ?
ਉਹਨਾਂ ਨੂੰ ਪਤਾ ਵਾ ਵੀ ਤੁਹਾਡਾ ਸੁਭਾਅ ਏਦਾਂ ਦਾ, ਤਾਂ ਹੀ ਤੇ ਉਹ ਡਰਦੇ ਆਉਂਦੇ ਨਹੀਂ ਆ।
ਆਹੋ, ਡਰਦੇ ਨਹੀਂ, ਮੈਂ ਤੋਬੜੀ ਉਹਨਾਂ ਤੇ ਡਰਦੇ।
ਚੱਲ ਕੋਈ ਨਹੀਂ ਮੰਮੀ, ਤੁਸੀਂ ਫੋਨ ਕਰ ਦਿਓ, ਮੈਂ ਜਾਣਾ ਤੇ ਫਿਰ ਲੇਟ ਹੋ ਜਾਣਾ।
ਮਨਜੀਤ ਉਦਾਂ ਹਾਂ, ਬੜੀ ਚਲਾਕ ਵਾ ਉਦਾਂ ਤੂੰ ਬਹੁਤ ਜ਼ਿਆਦੀ ਕਿਤੇ।
ਭਾਬੀ, ਇਹ 'ਚ ਚਲਾਕੀ ਵਾਲੀ ਕਿਹੜੀ ਗੱਲ ਆ? ਮੈਂ ਦੋ ਚਾਰ ਦਿਨ ਰਹਿ ਕੇ ਆ ਜਾਣਾ, ਤੁਸੀਂ ਬਾਅਦ ਚ ਚੱਲ ਜਿਓ।
ਹਾਂ, ਬਾਅਦ ਚ ਤੈਨੂੰ ਹੁਣ ਪਤਾ ਸੀ ਮੈਂ ਤਿਆਰ ਹੋਈ ਤਾਂ ਹੀ ਤਿਆਰ ਹੋਈ ਨਾ, ਅੱਗੇ ਤਾਂ ਤੁਸੀਂ ਨਾਨਕੇ ਜਾਣ ਦਾ ਨਾਂ ਨਹੀਂ ਲਿਆ।
ਮੈਨੂੰ ਤੇ ਤੁਹਾਡਾ ਪਤਾ ਵੀ ਨਹੀਂ ਵੀ ਤੁਸੀਂ ਤਿਆਰ ਹੋਏ ਜੇ।
ਨਾਲੇ ਮੇਰੀ ਗੱਲ ਸੁਣ, ਆਪਣੇ ਕੋਲੋਂ ਹੀ ਤਿਆਰ ਹੋਈ ਨਾ, ਸਾਨੂੰ ਪੁੱਛਦੀ ਆ, ਸਾਨੂੰ ਪਤਾ ਲੱਗਦਾ ਵੀ ਤਿਆਰ ਹੋਈ ਆ। ਸਾਨੂੰ ਕੀ ਪਤਾ ਅੰਦਰ ਅੰਦਰ ਕੀ ਪਿੜੀਆਂ ਵੱਢਦੀ ਫਿਰਦੀ ਤੂੰ।
ਤੇ ਇਹਦਾ ਵੀ ਸਾਨੂੰ ਮੈਨੂੰ ਪਤਾ ਲੱਗਾ ਵੀ ਆਪਣੇ ਆਪ ਹੀ ਤਿਆਰ ਹੋ ਗਈ ਆ।
ਮੈਂ ਮੰਮੀ ਨੂੰ ਕੱਲ ਦਾ ਕਿਹਾ ਕਿ ਮੈਂ ਜਾਣਾ ਆ।
ਆਪਣੇ ਆਪ ਨਹੀਂ ਤਿਆਰ ਹੋਈ, ਮੈਨੂੰ ਪੁੱਛ ਕੇ ਹੋਈ ਆ।
ਜੇ ਇਹ ਗਈ ਤੇ ਮੈਂ ਵੀ ਜਾਣਾ ਚਾਹੂਗੀ, ਇਹ ਵੀ ਨਹੀਂ ਹੁਣ।
ਇਹੋ ਹੀ ਜਾਊਗੀ, ਤੈਨੂੰ ਜਾਣ ਵੀ ਨਹੀਂ ਦਿੰਦੀ ਮੈਂ, ਇੰਨੀ ਗੱਲ ਨੋਟ ਕਰੀ ਤੂੰ।
ਇਹਨੂੰ ਕਹਿ ਜਾ ਕੇ ਵਿਖਾ, ਫਿਰ ਮੈਂ ਵੀ ਜਾਣਾ।
ਮੈਂ ਵੇਖੀ ਘੱਲ ਕੇ ਵਿਖਾਉਂਗੀ, ਤੂੰ ਕੀ ਕਹਿੰਦੀ ਆ?
ਮੈਂ ਫੋਨ ਕਰ ਦਿੰਦੀ ਆਂ ਆਪਣੇ ਪੇਕਿਆਂ ਨੂੰ ਵੀ ਮੈਨੂੰ ਵੀ ਲੈ ਜਾਓ ਆਣ ਕੇ।
ਹੱਦ ਹੋਈ ਆ।
ਲੈ ਜਾਓ ਆਣ ਕੇ, ਤੈਨੂੰ ਜਾਣ ਤੇ ਮੈਂ ਨਹੀਂ ਦਿੰਦੀ, ਟੈਨਸ਼ਨ ਨਾ ਲੈ ਇਸ ਗੱਲ ਦੀ। ਚੱਲ ਤੂੰ ਤਿਆਰ ਹੋ, ਤੂੰ ਇਹਦੀ ਨਾ ਪਰਵਾਹ ਕਰ, ਮੈਂ ਹੈਗੀ ਆ ਨਾ, ਮੈਂ ਆਪੇ ਇਹਨੂੰ ਵੇਖ ਲੂੰਗੀ।
ਦੱਸ ਮੈਂ ਕੀ ਕਰਾਂ?
ਤੂੰ ਹੁਣ ਮੈਂ ਮਾਮੇ ਤੇਰੇ ਨੂੰ ਫੋਨ ਕੀਤਾ ਵਾ ਤੇ ਰੋਟੀ ਖਾ ਲਾ, ਮੈਂ ਤਿਆਰ ਉਹਨੂੰ ਕਰ ਦਿੰਨੀ ਫੇਰ ਫੋਨ ਵੀ ਤਿਆਰ ਹੋ ਗਈ ਕੁੜੀ ਤੇ ਲੈ ਜਾਂਦਾ ਵਾ ਤੈਨੂੰ ਆਣ ਕੇ।
ਮੈਂ ਦੱਸ ਇੱਥੇ ਬੱਝੀ ਆ? ਮੈਂ ਨਹੀਂ ਕਿਤੇ ਜਾ ਸਕਦੀ। ਆਪ ਤੇ ਕਦੀ ਪੀਰ ਨਾਲ ਉਧਰ ਨੂੰ ਚਲ ਜਾਂਦੀ, ਕਦੀ ਉਧਰ ਨੂੰ ਚਲ ਜਾਂਦੀ ਆ।
ਕਿੱਡਾ ਇਹਨੂੰ ਸੌਣ ਕੱਟਣ ਦਾ ਚਾਅ ਚੜਿਆ। ਜੇ ਸੌਣ ਕੱਟਣ ਦਾ ਇੰਨਾ ਹੀ ਸ਼ੌਂਕ ਸੀ ਤੇ ਭਰਾ ਭਰਜਾਈ ਲੈ ਕੇ ਆਉਂਦੇ ਇਹਦਾ ਸੌਣ ਦਾ ਤਿਉਹਾਰ, ਤੇ ਨਾਲੇ ਇਹਨੂੰ ਪਤਾ ਲੱਗਦਾ, ਮੈਨੂੰ ਵੀ ਪਤਾ ਹੁੰਦਾ ਵੀ ਆਏ ਆ ਲੈਣ ਤੇ ਮੈਂ ਘੱਲਦਾ। ਬਹਾਨਾ ਹੀ ਕੋਈ ਨਾ ਕੋਈ ਚਾਹੀਦਾ ਵੀ ਕੰਮ ਕਰਨ ਦੀ ਮਾਰੀ ਵੱਜਦੀ ਫਿਰਦੀ, ਪਤਾ ਨਹੀਂ ਕਿਉਂ ਇੰਨਾ ਸਾੜਾ ਰੱਖਦੀ, 24 ਘੰਟੇ ਕੁੜੀ ਦੇ ਨਾਲ ਸੜਦੀ ਹੀ ਰਹਿੰਦੀ ਆ। ਜੇ ਹੁਣ ਤਿਆਰ ਹੋ ਗਈ ਆ, ਅੱਵਲ ਤੇ ਕਿਤੇ ਨਿਆਣੀ ਜਾਂਦੀ ਨਹੀਂ ਆ, ਜੇ ਤਿਆਰ ਹੋ ਗਈ ਆ ਤੇ ਤਦ ਵੀ ਇਹਨੂੰ ਸਾੜਾ ਵੀ ਹਾਂ ਇਹ ਕਾਹਨੂੰ ਤਿਆਰ ਹੋ ਗਈ ਆ, ਮੈਨੂੰ ਕਿਉਂ ਨਹੀਂ ਘੱਲਿਆ। ਘੱਲਦੀ ਮੈਂ ਇਹਨੂੰ ਨਹੀਂ ਆ। ਪਖੰਡ ਫੜਿਆ ਇਹਨੇ। ਲੈ ਪੁੱਤ ਖਾ ਰੋਟੀ, ਤੂੰ ਇਹਦੀ ਨਾ ਟੈਨਸ਼ਨ ਲੈ, ਰੋਟੀ ਖਾਂਦਿਆਂ ਖਾਂਦਿਆਂ ਤੇਰੇ ਮਾਮੇ ਨੇ ਆ ਜਾਣਾ, ਤੂੰ ਚੱਲ ਜੀਂ। ਠੀਕ ਆ, ਮੈਂ ਹਵੇਲੀ ਤੱਕ ਵੇਖ ਆਵਾਂ ਭਲਾ ਸਾਬੀ ਕੀ ਕਰਨ ਡਿਆ ਹਵੇਲੀ।
ਠੀਕ ਆ, ਤੇ ਮੰਮੀ ਦਹੀਂ ਨਹੀਂ ਹੈਗਾ ਮਾਸਾ ਅੱਜ?
ਨਹੀਂ, ਦਹੀਂ ਅੱਜ ਤੈਨੂੰ ਪਤਾ ਮਹੀਂ ਤੇ ਮਿਲੀ ਨਹੀਂ ਆ।
ਚਲ ਕੋਈ ਨਹੀਂ।
ਚੱਲ ਕੋਈ ਨਹੀਂ ਆ, ਤੂੰ ਤਿਆਰ ਹੋ ਜੀਂ ਹੁਣ ਟਾਈਮ ਨਾਲ, ਕੱਪੜੇ ਕੁਪੜੇ ਪਾ ਲਈਂ ਆਪਣੇ।
ਠੀਕ ਆ, ਠੀਕ ਆ।
ਓਦਾਂ ਭਾਬੀ ਤੁਸੀਂ ਮੈਨੂੰ ਇੱਥੇ ਮਿਹਣਿਆਂ ਜੋਗੀ ਰੱਖਿਆ ਵਾ। ਤੇ ਹੋਰ ਕੀ, ਤੁਸੀਂ ਆ ਨਹੀਂ ਸਕਦੇ? ਤੁਹਾਨੂੰ ਪਤਾ ਸਾਉਣ ਦਾ ਮਹੀਨਾ ਚੜਿਆ ਵਾ ਵੀ ਮੈਨੂੰ ਲੈਣ ਆ ਜਾਂਦੇ। ਆਹੋ, ਮੈਂ ਹੀ ਫੋਨ ਕਰਨਾ ਸੀ ਕਿ ਤੁਹਾਨੂੰ ਪਤਾ ਨਹੀਂ ਲੱਗਣ ਡਿਆ ਭਲਾ। ਹੋਰ ਤੁਹਾਨੂੰ ਪਤਾ ਅੱਗੇ ਉਹ ਘੱਟ ਵਾ? ਆਹੋ, ਇੱਥੇ ਹੀ ਆ। ਆਪਣੀ ਧੀ ਦੇ ਦੁਆਲੇ ਦੁਆਲੇ ਬਸ, ਹੋਰ ਕੀ। ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਭਾਬੀ, ਮੇਰਾ ਰਿਸ਼ਤਾ ਉੱਥੇ ਵੇਖੋ ਜਿੱਥੇ ਕੁੜੀ ਨਾ ਹੋਵੇ। ਤੇ ਹੋਰ ਜਦੋਂ ਕੁੜੀਆਂ ਹੋਣ ਪ੍ਰਧਾਨ ਘਰ 'ਚ, ਸੱਸਾਂ ਨੂੰ ਕੁੜੀਆਂ ਦੇਖਦੀਆਂ, ਨਹੁੰਆਂ ਕਿੱਥੋਂ ਦੇਖਦੀਆਂ ਫਿਰ? ਆਹੋ, ਮੈਂ ਕੱਲ ਨਾਂ ਲੈਣ ਡਈ, ਮੈਂ ਆਪਣੇ ਪੇਕੇ ਜਾਣਾ, ਅੱਜ ਕੁੜੀ ਗੇਤੀ ਤਿਆਰ ਕਰਤੀ ਆ ਉਹਨੇ। ਚਲੋ ਕੋਈ ਗੱਲ ਨੀ, ਜੋ ਮੇਰੇ ਕਰਮਾਂ 'ਚ। ਪਹਿਲਾਂ ਤੁਹਾਨੂੰ ਕੁਛ ਸੋਚਣਾ ਚਾਹੀਦਾ ਸੀ ਨਾ ਮੇਰੇ ਵੱਲੋਂ, ਜਦੋਂ ਤੁਸੀਂ ਨੀ ਕੁਛ ਸੋਚਿਆ ਤੇ ਹੁਣ ਮੈਂ ਫਿਰ ਤੁਹਾਨੂੰ ਕੀ ਕਹਾਂ। ਘਰ ਬਾਰ ਵਧੀਆ, ਮੈਨੂੰ ਪਤਾ ਮੁੰਡਾ ਵਧੀਆ, ਤੇ ਗਾੜੀ ਹੁਣ ਸੱਸ ਦਾ ਇੰਨਾ ਮੇਰੇ ਨਾਲ ਕਲੇਸ਼ ਆ, ਸਾੜਾ ਮੇਰੀ ਸੱਸ ਨੂੰ, ਉੱਥੇ ਮੈਂ ਕੀ ਕਰਾਂ? ਉਹ ਤਾਂ ਮੈਨੂੰ ਕੁਸਕਣ ਨਹੀਂ ਦਿੰਦੀ ਕਿਤੇ। ਮਾੜਾ ਜਿੰਨਾ ਬੋਲਣ ਲੱਗਦੀ ਆ ਤੇ ਉਹ ਤਲਵਾਰਾਂ ਕੱਢ ਕੇ ਪਹਿਲੋਂ ਖੜੀ ਹੁੰਦੀ ਆ। ਚਲੋ ਠੀਕ ਜੇ ਫਿਰ ਭਾਬੀ ਜੀ। ਆਹੋ ਚਲੋ, ਵੀਰ ਠੀਕ ਹੈ ਨਾ ਵੀਰ ਜੀ? ਚਲੋ ਠੀਕ ਆ, ਓਕੇ। ਭਾਬੀ ਵੀ ਆਪਣੇ ਥਾਂ ਸੱਚੀ ਆ ਵੀ ਘਰ ਬਾਰ ਤੈਨੂੰ ਸੌਖਾ ਲੱਭ ਕੇ ਦਿੱਤਾ ਸਾਰਾ ਕੁਛ, ਹੁਣ ਗਾੜੀ ਤੇਰੀ ਕਿਸਮਤ। ਉਹਦਾ ਨਾ ਸਾਰਾ ਕੁਛ ਪਤਾ ਕਰਨਾ ਚਾਹੀਦਾ। ਮੈਂ ਤਾਂ ਨੀ ਕੁੜੀ ਦਾ ਰਿਸ਼ਤਾ ਕਰਨ ਲੱਗਿਆ ਨਾ ਮੁੰਡੇ ਦਾ ਸੁਭਾਅ ਰਹਿਣ ਦੋ, ਸੱਸ ਦਾ ਪਤਾ ਕਰਨਾ ਚਾਹੀਦਾ ਵੀ ਸੱਸ ਦਾ ਕਿੱਦਾਂ ਦਾ ਵਾ।
ਸਾਬੀ ਕੁਤਰ ਲਏ ਪੱਠੇ?
ਆਹੋ ਮੰਮੀ, ਕੁਤਰ ਲਏ ਆ।
ਕੁਤਰ ਤੇ ਲਏ ਆ, ਬਾਕੀ ਗੱਲ ਮੇਰੀ ਸੁਣ, ਉਹਨੂੰ ਕੁਛ ਨਾ ਕੁਛ ਸਮਝਾ ਦਿਆ ਕਰ ਥੋੜਾ ਬਹੁਤਾ।
ਕਿਹਨੂੰ?
ਸੁੱਖ ਨੂੰ।
ਕੀ ਹੋਇਆ ਹੁਣ?
ਹੋਣਾ ਕੀ ਆ, ਤੈਨੂੰ ਪਤਾ ਮਨਜੀਤ ਕਿਹੜੀ ਕਦੀ ਕਿਤੇ ਗਈ ਆ, ਤੇ ਉਹਨੇ ਨਾਂ ਲੈ ਲਿਆ ਵੀ ਨਾਨਕੇ ਜਾਣਾ ਤੇ ਮਾਮਾ ਤੇਰਾ ਲੈਣ ਆਉਣ ਡਿਆ ਵਾ, ਤੇ ਉਹਨੇ ਵੱਖਰੀ ਲੜਾਈ ਪਾ ਲਈ, ਮੈਂ ਪੇਕੇ ਚੱਲੀ, ਤੁਸੀਂ ਸੁਣ ਲਿਆ ਹੋਣਾ ਵਾ।
ਮੰਮੀ, ਉਹਨੇ ਤੇ ਜਾਣਾ ਸੀ, ਉਹ ਤੇ ਪਰਸੋਂ ਦੀ ਕਹਿਣ ਡਈ ਆ ਵੀ ਮੈਂ ਪੇਕੇ ਜਾਣਾ ਵਾ।
ਦੱਸਿਆ ਸੀ ਤੁਸੀਂ?
ਤੁਸੀਂ ਵੀ ਸੁਣ ਲਿਆ ਹੋਊਗਾ ਫਿਰ, ਅਗਲੀ ਨੇ ਤੇ ਇਹੋ ਕਹਿਣਾ।
ਸੁਣ ਲਿਆ ਹੋਊਗਾ, ਮੈਂ ਕੰਧ ਨਾਲ ਲੱਗੀ ਹੁੰਨੀ ਆ ਨਾ, ਜਿਹਨੇ ਸੁਣ ਲਿਆ ਹੋਣਾ ਵਾ। ਗੱਲਾਂ ਮੈਂ ਸੱਸ ਨੂੰ ਪੁੱਛਣ ਵਾਲੀਆਂ ਹੁੰਦੀਆਂ, ਫੇਰ ਹੀ ਘਰ ਵਾਲੇ ਨੂੰ ਪੁੱਛੀਦਾ ਵੀ ਜਾਣਾ ਕਿ ਨਹੀਂ ਜਾਣਾ।
ਓਏ ਉਹਨੇ ਮੈਨੂੰ ਪੁੱਛ ਤੇ ਲਿਆ ਸੀ ਤੇ ਹੁਣ ਅਗਲੀ ਤਿਆਰ ਹੋਈ, ਮੈਂ ਆਖਿਆ ਸੀ ਅੱਜ ਚੱਲ ਜੀਂ।
ਇਹ ਤੇ ਮੈਨੂੰ ਪਹਿਲਾਂ ਹੀ ਪਤਾ ਸੀ, ਤੂੰ ਕਰਨੀ ਜਨਾਨੀ ਵੱਲ ਦੀ ਗੱਲ ਵਾ, ਮੇਰੇ ਵੱਲ ਦੀ ਕਰਨੀ ਆ। ਸਿਆਣਿਆਂ ਐਵੇਂ ਕਿਹਾ, ਪੁੱਤ ਵਿਆਹ ਤੇ ਗਿਆ।
ਆਹ ਪੁੱਤ ਵਿਆਹ ਤੇ ਗਿਆ। ਮੰਮੀ, ਚੰਗੀ ਭਲੀ ਆਪਣੀ ਚੀਜ਼ ਹੋਵੇ ਨਾ ਤੇ ਜਾਣ ਆਉਣ ਹੀ ਹੁੰਦਾ ਵਾ। ਮੈਂ ਵੀ ਕੱਲ ਵੇਲਾ, ਕੱਲ ਹੀ ਮਨਜੀਤ ਨੂੰ ਘੁਮਾ ਫਿਰਾ ਲਿਆਉਣਾ ਉੱਥੋਂ, ਹੈਂ, ਤੇ ਅੱਜ ਇਹ ਚੱਲ ਜਾਂਦੀ।
ਮਨਜੀਤ ਨੇ ਸਾਥ ਦੇਣ ਵਾਸਤੇ ਨਹੀਂ ਜਾਣਾ, ਮਨਜੀਤ ਨੇ ਰਹਿਣ ਜਾਣਾ 2-3 ਦਿਨ ਵਾਸਤੇ।
ਅੱਛਾ, ਤੇ ਇੱਥੇ ਕੰਮ ਕਾਰ ਕਿੰਨੇ ਕਰਨਾ?
ਕਿਉਂ, ਉਹਨੂੰ ਕੀ ਕਰਨ ਨੂੰ ਲਿਆਂਦਾ? ਉਹਦਾ ਮੂੰਹ ਵੇਖਣ ਨੂੰ ਲਿਆਂਦਾ? ਕੰਮ ਕਾਰ ਮੇਰੀ ਕੁੜੀ ਕਰੇ।
ਕਰਦੀ ਆ ਜਿੰਨੇ ਕੁ ਜੋਗੀ ਹੈਗੀ ਆ।
ਪਤਾ ਤੇ ਹੁਣ ਲੱਗਣਾ ਵਾ, ਮਨਜੀਤ ਵਾਂਡੇ ਜਾਊ ਤੇ ਪਤਾ ਤੇ ਫੇਰ ਲੱਗਣਾ ਵਾ ਵੀ ਕੰਮ ਕਰਦਾ ਕੌਣ ਵਾ।
ਅੱਛਾ, ਅੱਗੇ ਤੁਸੀਂ ਸਾਰਾ ਕਰਦੇ ਜੇ ਕਿ ਉਹ ਨਹੀਂ ਕਰਦੀ?
ਉਹ ਜਾ ਵੇ ਜਾ, ਤੂੰ ਕਿਉਂ ਨਹੀਂ ਮੰਨਦਾ ਸਾਡਾ ਕਹਿਣਾ? ਤੈਨੂੰ ਕਿਉਂ ਨਹੀਂ ਮਾਂ ਦੀਂਹਦੀ ਵੀ ਮਾਂ ਵੀ ਮੇਰੀ ਸੱਚ ਬੋਲਦੀ ਕਿ ਝੂਠ? ਤੂੰ ਇਹ ਸਮਝਦਾ ਵੀ ਝੂਠ ਹੀ ਬੋਲਦੀ ਆ।
ਆਹੋ ਜਾਓ, ਮੈਨੂੰ ਨਾ ਰੋਕੋ, ਮੈਨੂੰ ਕੰਮ ਕਰ ਲੈਣ ਦਿਓ।
ਕੀ ਕਰ ਰੋਕਾਂ? ਕਿਹੜੇ ਕੰਮ ਨੂੰ ਰੋਕਾਂ ਤੈਨੂੰ?
ਮੈਨੂੰ ਕੰਮ ਕਰ ਲੈਣ ਦਿਓ, ਮੈਂ ਕਹਿਣ ਡਿਆ।
ਤੇ ਕਰੀ ਜਾ, ਮੈਂ ਕਿਹੜੇ ਤੇਰੇ ਹੱਥ ਫੜੇ ਆ?
ਹਾਂ, ਹੱਥ ਫੜੇ ਆ।
ਪਖੰਡ ਕਰਦਾ ਕਿੱਡੇ, ਪਖੰਡ ਕਰ ਕਰਕੇ ਦੱਸਦਾ ਵਾ।
ਉਹ ਚੱਲ ਮਾਮੇ ਨੂੰ ਫੋਨ ਕਰ ਦੋ, ਅੱਜ ਨਾ ਆਵੇ।
ਕਿਉਂ ਨਾ ਆਵੇ, ਮਾਮਾ ਆਉਣ ਡਿਆ ਵਾ, ਮੈਂ ਕੁੜੀ ਤਿਆਰ ਕੀਤੀ ਆ।
ਉਹ ਮੈਂ ਵੀ ਤਿਆਰ ਹੋਇਆ ਸੀ, ਚੱਲ ਹੁਣ ਆਉਂਦੇ ਆ, ਮੈਂ ਤਾਂ ਕਰਕੇ ਟਾਈਮ ਨਾਲ ਪੱਠੇ ਪੁੱਠੇ ਲੈ ਆਂਦੇ।
ਮੈਨੂੰ ਤੁਹਾਡੇ ਤਿਆਰ ਹੋਏ ਨਾਲ ਕੀ ਮਤਲਬ ਵਾ? ਤਿਆਰ ਹੋ ਨਾ ਹੋ।
ਮੰਮੀ, ਤੇ ਮੈਨੂੰ ਐਵੇਂ ਫੇਰ ਸ਼ਦਾਈ ਬਣਾਇਆ ਵਾ?
ਸ਼ਦਾਈ ਬਣਾਉਣ ਵਾਲੀ ਗੱਲ ਨਹੀਂ ਆ, ਸ਼ਦਾਈ ਤਾਂ ਤੂੰ ਬਣਿਆ ਬੁੱਢੀ ਦੇ ਮਗਰ ਲੱਗ ਕੇ। ਉਹ ਕਿਉਂ? ਉਹਨੂੰ ਸੌਣ ਚੜਿਆ ਸੀ ਨਾ, ਆਂਹਦੀ ਸੌਣ ਚੜਿਆ ਮੈਂ ਪੇਕੇ ਜਾਣਾ, ਉਹਦਾ ਮਾਂ ਪਿਓ ਲੈਣ ਆਉਂਦਾ ਜਾਂ ਭਰਾ ਭਰਜਾਈ ਲੈਣ ਆਉਂਦਾ।
ਚੰਗਾ, ਆਹੋ।
ਅਕਲ ਤੇ ਤੈਨੂੰ ਨਹੀਂ ਹੈਗੀ ਝੁੱਡੂਆ।
ਉਹ ਜਾਓ।
ਜਾਓ, ਇਹੋ ਇਹੋ ਅਕਲ ਆ, ਜਾਓ।
ਕਰਨਾ ਕਰਾਉਣਾ ਇੱਥੇ ਕੀ ਆ? ਇਹਨਾਂ ਨੂੰ ਪਤਾ ਲੱਗ ਗਿਆ ਹੋਣਾ ਵਾ, ਕੰਨੋਂ ਕੰਨੀ ਖਬਰ ਪੈ ਗਈ ਹੋਣੀ ਆ ਵੀ ਜਾਣਾ ਇਹਨਾਂ ਨੇ, ਰੋਕੀ ਹੁਣ ਕਿਸੇ ਨਾ ਕਿਸੇ ਤਰ੍ਹਾਂ, ਨਾ ਹੀ ਜਾਣ ਦਈਏ। ਮੰਮੀ ਤੇ ਅੱਗੇ ਚਾਹੁੰਦੀ ਆ।
ਆਟਾ ਗੁੰਨਦਿਆਂ ਵੀ ਨਾ ਮੇਰੇ ਸੂਟ ਨੂੰ ਲੱਗ ਹੀ ਜਾਂਦਾ, ਜਿੰਨਾ ਮਰਜ਼ੀ ਮੈਂ ਬਚਾ ਲਾਂ।
ਸੁੱਖ, ਹੋ ਜਾਣਾ ਸੀ ਤਿਆਰ ਫਿਰ।
ਹਾਂ, ਆਹੋ ਹੋ ਜਾਣਾ ਸੀ ਇੱਥੇ।
ਕਿਉਂ?
ਜਿਹੜੀ ਤੁਹਾਡੀ ਭੈਣ ਚੱਲੀ ਆ ਤੇ ਉਹ
ਤੇ ਉਹ ਵੀ ਹੋਊਗੀ ਤੇ ਆਪਾਂ ਵੀ ਹੋਵਾਂਗੇ। ਉਹਨੇ 2-3 ਦਿਨ ਰਹਿਣਾ ਵਾ ਤੇ ਆਪਾਂ ਸਵੇਰ ਨੂੰ ਮੋੜ ਆਵਾਂਗੇ, ਰਾਤ ਰਹਿ ਕੇ।
ਹਾਂ ਬਹੁਤ ਕੇ ਮੰਮੀ ਨੇ ਜਾਂਦਿਆਂ ਜਾਣ ਦੇਣਾ। ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕੀਤੀ ਸੀ ਨਾ ਵੀ ਮੈਂ ਐਰਕਾ ਆਪਣੇ ਪੇਕੇ ਮੋਟਰਸਾਈਕਲ ਤੇ ਜਾਣਾ, ਲਿਆਂਦਾ ਤੁਸੀਂ?
ਉਹ ਯਾਰ ਚੱਲ ਉਹ ਲੜਾਈ ਪੈਂਦੀ ਆ, ਡੈਡੀ ਤੇ ਮੰਨ ਗਿਆ ਸੀ ਪਰ ਮੰਮੀ ਨੇ ਫੇਰ ਯਾਰ ਘਰ ਹੀ ਨਹੀਂ ਵੜਨ ਦੇਣਾ। ਜਦੋਂ ਘਰ ਆਈ ਚੀਜ਼ ਤੇ ਨਹੀਂ ਖੁਸ਼ ਹੋਣਾ ਤੇ ਫਿਰ ਚੀਜ਼ ਲਿਆਉਣ ਦਾ ਕੀ ਫਾਇਦਾ।
ਤੇ ਅੱਗੇ ਕਿਹੜੀ ਲੜਾਈ ਨਹੀਂ ਪੈਂਦੀ, ਮਾਸਾ ਹੋਰ ਪੈ ਜਾਂਦੀ, ਉੱਥੇ ਕੀ ਹੋਣਾ ਸੀ?
ਹਲੇ ਵੀ ਕੋਈ ਗੱਲ ਨਹੀਂ, ਡੈਡੀ ਕਿਹੜਾ ਮੁੱਕਰ ਗਿਆ ਵਾ, ਲੈ ਆਵਾਂਗੇ ਮੋਟਰਸਾਈਕਲ, ਪਰ ਤੂੰ ਹੋ ਜਾਣਾ ਸੀ ਤਿਆਰ।
ਹਾਂ, ਮੈਂ ਨਹੀਂ ਜਾ ਕੇ ਬੱਸੇ ਬੁੱਸੇ ਜਾਣਾ, ਜਿਹੜੀ ਸਿੱਧੀ ਗੱਲ ਵਾ, ਗੱਲ ਮੁੱਕੀ। ਹਾਂ,
ਯਾਰ ਫਿਰ ਹੁਣ ਕੀ ਕਰੀਏ, ਤੂੰ ਵੀ ਲੜਾਈ ਪਾਈ ਆ ਵੀ ਮੋਟਰਸਾਈਕਲ ਹੀ ਚਾਹੀਦਾ, ਮੰਮੀ ਕਹਿੰਦੀ ਨਹੀਂ ਲਿਆਉਣਾ, ਮੰਮੀ ਤਾਂ ਬਾਹਰ ਨਹੀਂ ਸਾਨੂੰ ਨਿਕਲਣ ਦਿੰਦੀ। ਮੈਂ ਤਾਂ ਹੀ ਟਾਈਮ ਨਾਲ ਅੱਜ ਪੱਠੇ ਦਿੱਤੇ ਵੱਢ ਲਏ ਕੁਤਰ ਕਿੱਲੇ ਤੇ ਬਣਾ ਕੇ ਰੱਖਤੇ ਆ ਵੀ ਸਵੇਰ ਨੂੰ ਆਪੇ ਮੰਮੀ ਪਾ ਲੂਗੀ ਸਵੇਰ ਦੇ ਪੱਠੇ, ਆ ਜਾਂਗੇ 12 ਵਜੇ ਤੱਕ ਆਪਾਂ ਵਾਪਸ।
ਬਹੁਤ ਕਿ ਹੁਣ ਨਹੀਂ ਜਾਣ ਦੇਣਾ। ਮੰਮੀ ਨੇ ਕਹਿਣਾ ਕੁੜੀ ਚੱਲ ਗਈ, ਮੈਂ ਇਕੱਲੀ ਨੇ ਕੀ ਘਰ ਕਰਨਾ।
ਫੇਰ ਹੁਣ
ਹਾਂ, ਮੈਨੂੰ ਨਹੀਂ ਪਤਾ।
ਤੂੰ ਵੀ ਨਾ ਬੋਲਣ ਵਾਲੀ ਆ, ਤੂੰ ਕਰਨ ਵਾਲੀ ਹੈ ਨਹੀਂ ਕੱਖ।
ਚੱਲ ਕੋਈ ਨਹੀਂ, ਮੈਂ ਬੋਲਣ ਵਾਲੀ ਸਹੀ ਨਾ।
ਜਾ ਫਿਰ ਪਾਣੀ ਦਾ ਗਲਾਸ ਲਿਆ ਕੇ ਦੇ ਯਾਰ।
ਤੁਸੀਂ ਆਪਣੀ ਮਾਂ ਨਾਲ ਗੱਲ ਕਰਿਆ ਕਰੋ, ਮੈਂ ਨਹੀਂ ਕਰਨੀ। ਮੈਨੂੰ ਤੇ ਉਹ ਅੱਗੋਂ ਲੜਨ ਪੈਂਦੀ ਆ। ਨਾਲੇ ਨਹੁੰ ਦਾ ਕਿਹਾ ਵੈਸੇ ਵੀ ਚੁੱਭਦਾ ਹੁੰਦਾ, ਪੁੱਤ ਜੋ ਮਰਜ਼ੀ ਕਰੇ ਪੁੱਤ ਫਿਰ ਵੀ ਆਪਣਾ ਹੁੰਦਾ। ਮੈਂ ਤੇ ਬਗਾਨੀ ਆ, ਫਿਰ ਵੀ ਗਿਣਿਆ ਜਾਣਾ ਬਗਾਨਾ ਖੂਨ ਵਾ ਇਹ। ਆਪਣਾ ਖੂਨ ਜੋ ਮਰਜ਼ੀ ਕਹੀ ਜਾਏ, ਉਹਦਾ ਨੀ ਦੁੱਖ ਲੱਗਣਾ। ਤੁਸੀਂ ਵੀ ਨਾ ਸੁਣਿਓ ਮੇਰੀ, ਉੱਠ ਕੇ ਤਾਂ ਲਾਗੋਂ ਚੱਲ ਜਾਂਦੇ ਆ। ਮੈਂ ਹੀ ਵਾਧੂ ਘਾਟੂ ਆ ਬਸ ਘਰ 'ਚ। ਚੱਲ ਸਾਰੇ ਕੋਪਤੇ ਕੋਪਤੇ ਕੱਢ ਕੇ ਨਾ ਤੇ ਮਾਂ ਨੇ ਧੀ ਨੂੰ ਫੜਾਤੇ ਆ, ਸਾਡੇ ਵਾਸਤੇ ਰਹਿਣ ਤਾਂ ਪਾਣੀ ਪਾਣੀ। ਉਹਦਾ ਹੀ ਫਿਕਰ ਹੁੰਦਾ, ਹੋਰ ਕਿਸੇ ਦਾ ਫਿਕਰ ਹੀ ਨਹੀਂ ਹੁੰਦਾ ਇਹਨੂੰ। ਪਰੌਂਠੀਆਂ ਮੇਰੇ ਖਿਆਲ ਉਹਨੂੰ ਹੀ ਦੇਤੀਆਂ ਹੋਣੀਆਂ।
ਭਾਬੀ, ਆ ਭਾਂਡਿਆਂ ਨੂੰ ਮਾੜਾ ਜਿਹਾ ਹੱਥ ਮਾਰ ਦਿਓ, ਮੈਂ ਹੁਣ ਰੋਟੀ ਖਾ ਲਈ ਆ।
ਤੇ ਖਾ ਲਈ ਆ ਤੇ ਧੋ ਲਾ ਆਪਣੇ ਭਾਂਡੇ, ਮੈਂ ਮਾਂਜ ਲਏ ਇੱਕ ਵਾਰੀ, ਜਦੋਂ ਆਪਾਂ ਖਾਵਾਂਗੇ ਧੋ ਲਾਂਗੇ ਆਪਣੇ।
ਮੈਂ ਸਵੇਰੇ ਮੈਂ ਹੀ ਮਾਂਜ ਕੇ ਹਟੀ ਆ, ਹੁਣ ਤੇ ਮੈਂ ਰੋਟੀ ਖਾਧੀ ਆ, ਦੋ ਚਾਰ ਹੀ ਆ ਬਸ। ਮੈਂ ਕੱਪੜੇ ਕੁਪੜੇ ਪਾਏ ਨਾਲ ਤਿਆਰ ਹੋਈ ਆ।
ਕਿਉਂ ਕੱਪੜੇ ਕੀ ਕਹਿੰਦੇ ਆ, ਦੋ ਚਾਰ ਆ ਤੇ ਧੋ ਲਾ, ਠੇਕਾ ਨਹੀਂ ਮੈਂ ਲਿਆ।
ਹੱਦ ਹੋਈ ਆ ਤੇਰੀ।
ਹਾਂ ਵੀ ਠੇਕਾ ਲਿਆ ਵਾ ਮੈਂ। ਧੋ ਕੇ ਜਾ ਕੇ ਨਾਨਕੇ ਜਾਣ ਤੇ ਤੈਨੂੰ ਬੜੀ ਪਈ ਆ, ਤੇ ਕੰਮ ਕਿੰਨੇ ਕਰਨਾ?
ਤੇ ਜੇ ਦੋ ਦਿਨ ਕਰ ਲੋਗੇ ਤਾਂ ਲਿੱਸੇ ਤਾਂ ਨਹੀਂ ਹੋ ਚੱਲੇ ਮਾਸਾ?
ਜਿੰਨਾ ਕੁ ਮੇਰੇ ਹਿੱਸੇ ਆਉਂਦਾ ਉਹਨਾਂ ਕੁ ਮੈਂ ਕਰਦੀ ਆ।
ਕੰਮ 'ਚ ਵੀ ਹਿੱਸੇ ਹੁੰਦੇ ਆ ਹੁਣ।
ਹਾਂ, ਹਿੱਸੇ ਹੀ ਆ, ਜਿੱਦਾਂ ਤੇਰੀ ਮਾਂ ਵਿਤਕਰੇ ਕਰਦੀ ਆ। ਵੇਲਾ ਵੀ ਤਰੀ ਤਰੀ ਰਹਿੰਦੀ, ਸਾਰੇ ਕੋਫਤੇ ਤੈਨੂੰ ਕੱਢ ਕੇ ਪਾਤੇ। ਕੀ ਗੱਲ ਆਪਾਂ ਨਹੀਂ ਖਾਣੇ? ਸਾਨੂੰ ਨੀ ਢਿੱਡ ਲੱਗੇ? ਸਾਡਾ ਦੋਵਾਂ ਜੀਆਂ ਦਾ ਤਾਂ ਕੋਈ ਫਿਕਰ ਹੀ ਨਹੀਂ ਹੁੰਦਾ।
ਮੈਂ ਚਾਹ ਬਣਾਵਾਂ, ਕੁਛ ਕਰਾਂ, ਸਾਰੇ ਟੱਬਰ ਜੋਗੀ ਕਰਾਂ, ਤੁਹਾਡੀ ਮਾਂ ਕੰਮ ਕਰੇ ਤੇ ਸਿਰਫ ਤੇਰੇ ਜੋਗਾ ਹੀ ਕਰੇ।
ਤੇ ਤੁਸੀਂ ਵੀ ਸਵੇਰੇ ਚਾਹ ਆਪਣੀ ਇਕੱਲੇ ਹੀ ਬਣਾ ਕੇ ਪੀਂਦੇ ਹੋ?
ਹਾਂ, ਬਣਾ ਕੇ ਪੀਂਦੇ।
ਮੰਮੀ ਨੇ ਤਾਂ ਪਹਿਲਾਂ ਹੀ ਬਣਾਈ ਹੁੰਦੀ ਆ। ਉਹ ਤੇ ਹਾਰ ਕੇ ਵੇਖ ਕੇ ਹਟ ਗਈ ਆ ਕਿ ਇਹਨੇ ਤਾਂ 12 ਵਜੇ ਸੁੱਤੇ ਉੱਠਣਾ ਤੇ ਜ਼ਰੂਰ ਬਹੀ ਦੇਣੀ ਆ।
ਤੇ ਮੈਂ ਉੱਠਾਂ ਨਾਲੇ ਮੁੰਡਾ ਉੱਠ ਜਾਂਦਾ, ਉਹਦਾ ਨੀ ਫਿਕਰ ਹੁੰਦਾ ਵੀ ਉਹ ਘੜੀ ਟਿਕਿਆ ਰਹੂਗਾ, ਫਿਰ ਕੀ ਜੇ ਘੜੀ ਲੇਟ ਉੱਠ ਜਾਂਦੀ ਆ ਤੇ ਮੁੰਡੇ ਕਰਕੇ ਲੰਮੇ ਪਈ ਹੁੰਦੀ ਆ।
ਤੇ ਜਿੰਨੇ ਕਰਨਾ ਉਹਨੇ ਸਵੇਰੇ ਉੱਠ ਕੇ ਵੀ ਕਰ ਲੈਣਾ। ਮੁੰਡੇ ਦਾ ਤੇ ਬਹਾਨਾ ਵਾ, ਉਹ ਨਿਆਣਾ ਥੋੜੀ ਆ ਹੁਣ।
ਉਹਦਾ ਮਨਜੀਤ ਤੇਰਾ ਹੱਕ ਨਹੀਂ ਬਣਦਾ ਮੈਨੂੰ ਗੱਲ ਕਰਨ ਦਾ, ਛੋਟੀ ਆ ਤੇ ਛੋਟੀ ਬਣ ਕੇ ਰਹਿ।
ਮੈਂ ਕਰਦੀ ਨਹੀਂ ਇਸੇ ਕਰਕੇ। ਮੈਂ ਤਾਂ ਤੁਹਾਨੂੰ ਇਹੋ ਹੀ ਕਿਹਾ, ਮੈਂ ਤਾਂ ਵਾਧੂ ਕੋਈ ਗੱਲ ਨਹੀਂ ਕੀਤੀ ਭਾਬੀ, ਦੋ ਭਾਂਡੇ ਮਾਸਾ ਹੱਥ ਮਾਰ ਦਿਓ।
ਕਰਦੀ ਮੈਂ ਨਹੀਂ ਉਹ ਮੰਨਣੀ, ਆਪਣੀ ਮੰਮੀ ਨੂੰ ਜਾਣ ਕੀ ਕਹਿ ਲਿਆ, ਮਾਂਜ ਜੂ ਕਿ ਤੇਰੇ ਜੂਠੇ।
ਮਾਂਜ ਲੈਣੀ ਮੈਂ, ਲੜਾਈ ਨਾ ਪਾਓ।
ਤੇ ਮਾਂ ਜਾ ਕਿਸਾਨ ਕਰਨਾ ਹੋਰ ਮੇਰੇ ਤੇ।
ਹੱਦ ਹੀ ਹੋਈ ਹੈ।
ਹੱਦ ਹੋਈ ਹੈ, ਜਦੋਂ ਮੇਰੇ ਨਾਲ ਸ਼ਰੀਕੇਬਾਜ਼ੀਆਂ ਨਹੀਂ ਕਰਨੋਂ ਹਟਦੀ ਤੇ ਫਿਰ ਮਾਂਜ।
ਮੈਂ ਕੋਈ ਭਾਬੀ ਸਰੀਕੇਬਾਜ਼ੀ ਨਹੀਂ ਕਰਦੀ।
ਤੇਰੇ ਕਰਕੇ ਹੀ ਘਰ 'ਚ ਸ਼ਰੀਕੇ ਹੋਣ ਡਏ ਆ।
ਤੇ ਮੈਂ ਹੁਣ ਖੁਸ਼ ਛਾਲ ਮਾਰਦਾ।
ਵੇਖ ਲਾ ਜੇ ਵੱਜਦੀ ਆ ਤੇ ਮਾਰ ਲਾ।
ਪਤਾ ਨਹੀਂ ਫੋਨ ਕਿਹਦਾ ਆਈ ਜਾਂਦਾ ਈ। ਮਨਜੀਤ ਦਾ ਮੰਮਾ। ਹੈਲੋ, ਹਾਂ ਵੀਰ, ਕੁੜੀ ਤੇ ਤਿਆਰ ਬੈਠੀ ਹੈਂ। ਕੀ ਗੱਲ ਹੋ ਗਈ?